ਰੋਜ਼ਾਨਾ sach kahoon ਅਖਬਾਰ ਦੀ 22ਵੀਂ ਵਰ੍ਹੇਗੰਢ ਮਨਾਉਣ ਲਈ ਬਲਾਕ ਸੁਨਾਮ ਦੀ ਸਾਧ ਸੰਗਤ ਅਤੇ ਪਾਠਕਾਂ ਵੱਲੋਂ ਮਨੁੱਖਤਾ ਦੀ ਭਲਾਈ ਦੇ ਕਾਰਜ ਕੀਤੇ ਗਏ। ਇਸ ਮੌਕੇ ਡੇਰਾ ਸੱਚਾ ਸੌਦਾ ਅਤੇ ਮਾਨਵਤਾ ਭਲਾਈ ਕੇਂਦਰ ਸੁਨਾਮ ਵਿਖੇ ਕਰਵਾਏ ਗਏ ਪ੍ਰੋਗਰਾਮ ਦਰਮਿਆਨ ਪਾਠਕਾਂ ਨੇ ਗਰਮੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਪੰਛੀਆਂ ਲਈ ਪਾਣੀ ਅਤੇ ਦਾਣਿਆਂ ਦੇ ਕਟੋਰੇ ਰੱਖੇ। Sach Kahoon ਦੀ 22ਵੀਂ ਵਰ੍ਹੇਗੰਢ ਦੀ ਖੁਸ਼ੀ ਹਰ ਕਿਸੇ ਦੇ ਚਿਹਰੇ ਉੱਤੇ ਨਜ਼ਰ ਆ ਰਹੀ ਸੀ। ਇਸ ਦਰਮਿਆਨ ਪਾਠਕ sach kahoon ਅਖਬਾਰ ਦੀਆਂ ਸ਼ਾਨਦਾਰ ਸੇਵਾਵਾਂ ਲਈ ਧੰਨਵਾਦ ਕਰਦੇ ਨਜ਼ਰ ਆਏ। ਇਸ ਦੌਰਾਨ ਪਾਠਕ ਅਤੇ ਸਾਧ ਸੰਗਤ ਨੇ ਆਪਸ ਵਿੱਚ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਵੀ ਕਰਵਾਇਆ। ਇਸ ਮੌਕੇ ਡੇਰਾ ਸੱਚਾ ਸੌਦਾ ਦੇ 85 ਮੈਂਬਰ ਗਗਨਦੀਪ ਸਿੰਘ ਇੰਸਾਂ ਅਤੇ 85 ਮੈਂਬਰ ਸ਼ਹਿਦੇਵ ਇੰਸਾਂ ਨੇ ਕਿਹਾ ਕਿ ਅੱਜ sach kahoon ਅਖਬਾਰ ਦੀ 22ਵੀਂ ਵਰ੍ਹੇਗੰਢ ਮੌਕੇ ਸੁਨਾਮ ਦੇ ਪਾਠਕਾਂ ਵੱਲੋਂ ਪੰਛੀਆਂ ਲਈ ਪਾਣੀ ਅਤੇ ਅਨਾਜ ਵਾਲੇ ਕਟੋਰੇ ਰੱਖੇ ਗਏ, ਜੋ ਕਿ ਸ਼ਲਾਘਾਯੋਗ ਕਾਰਜ ਹੈ। ਉਹਨਾਂ ਨੇ ਆਖਿਆ ਕਿ ਅੱਜ ਦੇ ਦਿਨ 2002 ਦੇ ਵਿੱਚ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇੰਸਾਂ ਦੀ ਪਵਿੱਤਰ ਅਗਵਾਈ ਹੇਠ ਸ਼ੁਰੂ ਹੋਇਆ sach kahoon ਅਖਬਾਰ ਪਾਠਕਾਂ ਦੀ ਪਹਿਲੀ ਪਸੰਦ ਬਣਿਆ ਹੋਇਆ ਹੈ। Sach kahoon ਦੇ ਵਿੱਚ ਕਿਸਾਨੀ, ਕਾਰੋਬਾਰ, ਬੱਚਿਆਂ ਅਤੇ ਨੌਜਵਾਨਾਂ ਲਈ ਪੜ੍ਹਾਈ, ਨੌਕਰੀਆਂ ਅਤੇ ਹੋਰ ਵਧੇਰੇ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਪਬਲਿਕ ਦੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣੀਆਂ ਅਤੇ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਬਾਖੂਬੀ sach kahoon ਨਿਭਾ ਰਿਹਾ ਹੈ।
ਡੇਰਾ ਸੱਚਾ ਸੌਦਾ ਦੀ ਸੰਸਥਾ ਦੇ ਵੱਲੋਂ 22 ਸਾਲ ਹੋ ਗਏ, ਲੰਬੇ ਸਮੇਂ ਦੇ ਆ ਰਿਹਾ ਹੈ, ਪਰਿਵਾਰਾਂ ਦੇ ਵਿੱਚ ਆ ਰਿਹਾ ਅਖਬਾਰ, ਤੇ ਅੱਜ ਉਹਦੀ ਵਰ੍ਹੇਗੰਢ ਹੈ 22ਵੀਂ। ਸਾਡੀ ਸੁਨਾਮ ਬਲਾਕ ਦੀ ਸਾਧ ਸੰਗਤ ਨੇ ਰਲ ਮਿਲ ਕੇ ਪੰਛੀਆਂ ਦੇ ਲਈ ਕਟੋਰਿਆਂ ਦਾ ਪ੍ਰਬੰਧ ਕੀਤਾ ਹੈ ਤੇ ਪੰਛੀਆਂ ਦੇ ਲਈ ਚੋਗੇ ਦਾ ਪ੍ਰਬੰਧ ਕੀਤਾ ਹੈ ਸਾਰੀ ਸਾਧ ਸੰਗਤ ਨੇ, ਤੇ ਨਾਲ ਹੀ ਲੱਡੂ ਵੰਡ ਕੇ ਇੱਕ ਖੁਸ਼ੀ ਯਾਦ ਕੀਤੀ ਹੈ ਸਾਧ ਸੰਗਤ ਨੇ। ਅਖਬਾਰ ਦੀ ਦੇਣ ਕਰੀਏ ਤਾਂ ਅਖਬਾਰ ਜੋ ਵੀ ਭੈਣ ਭਾਈ ਦੇ ਘਰੇ ਆਉਂਦਾ ਹੈ, ਬਲਾਕ ਦੇ ਵਿੱਚ ਆਉਂਦਾ ਹੈ, ਬਲਾਕਾਂ ਤੋਂ ਪਿੰਡਾਂ ਦੇ ਵਿੱਚ ਜਾਂਦਾ ਹੈ, ਤੇ ਸਾਰੇ ਅਖਬਾਰ ਨੂੰ ਇੱਕ ਸਾਥ ਇੱਕ ਇਕੱਠੇ ਮਿਲ ਕੇ ਪਰਿਵਾਰ ਉਹਨੂੰ ਪੜ੍ਹਦਾ ਹੈ ਅਤੇ ਉਹ ਤੋਂ ਪੜ੍ਹ ਕੇ ਅੱਗੇ ਇੱਕ ਸਾਡੇ ਗੁਰੂ ਜੀ ਦੀ ਸਪੈਸ਼ਲ ਰੋਜ਼ ਮਜਲਿਸ ਦਾ ਵਿਆਖਿਆ ਆਉਂਦੀ ਹੈ, ਉਹ ਸਾਧ ਸਾਧ ਸੰਗਤ ਪੜ੍ਹਦੀ ਹੈ, ਨਾਲ ਬੱਚਿਆਂ ਵਾਸਤੇ ਕਹਾਣੀਆਂ, ਚੁਟਕਲੇ ਤੇ ਬਾਕੀ ਹਰ ਤਰ੍ਹਾਂ ਦੀ ਸਪੈਸ਼ਲਿਟੀ ਅਖਬਾਰ ਦੇ ਵਿੱਚ ਹੈਗੀ ਹੈ।
ਸੋ ਅਸੀਂ ਸਾਰੀ ਸੁਨਾਮ ਦੇ ਬਲਾਕ ਦੀ ਸਮੁੱਚੀ ਸਾਧ ਸੰਗਤ ਔਰ ਜ਼ਿੰਮੇਵਾਰ ਭੈਣ ਭਾਈ ਅਸੀਂ sach kahoon ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇੰਨੀ ਮਿਹਨਤ ਸਦਕਾ ਹਰ ਤਰ੍ਹਾਂ ਦੀ ਸੰਗਤ ਨੂੰ ਸਿੱਖਿਆ ਔਰ ਪ੍ਰਦਾਨ ਕਰਦੇ ਹੈ ਔਰ ਇੰਨੀ ਕੜੀ ਮਿਹਨਤ ਦੇ ਨਾਲ ਅਖਬਾਰ ਦੇ ਇੰਨੇ ਪੇਜ ਵਧਾਤੇ ਕਿ ਵੀ ਅੱਜ Sach Kahoon ਇੰਡੀਆ ਕੀ ਬਾਹਰਲੇ ਦੇਸ਼ਾਂ ਤੱਕ ਵੀ ਇੱਕ ਪਛਾਣ ਬਣਾ ਗਿਆ ਆਪਣੀ, ਜੋ ਸੈਂਸਾ ਜੀ ਦਾ ਸਦਕਾ। ਸਾਡੇ ਸੇਵਾਦਾਰ ਭੈਣ ਭਾਈ ਜੋ ਪ੍ਰੈਸ ਦੇ ਨੇ, ਉਹਨਾਂ ਨੂੰ ਵੀ ਅਸੀਂ ਇੱਕ ਤਰ੍ਹਾਂ ਦੀ ਵਧਾਈ ਦਿੰਦੇ ਹਾਂ ਸੁਨਾਮ ਬਲਾਕ ਵੱਲੋਂ ਵੀ ਉਹ ਬਹੁਤ ਕੜੀ ਮਿਹਨਤ ਦੇ ਨਾਲ ਮਤਲਬ ਅਖਬਾਰ ਨੂੰ ਚਲਾ ਰਹੇ ਨੇ।